ਰਿਕੁਐਸਟ ਤੇ ਨਿੱਜਰ ਸਾਹਿਬ ਨੇ ਆਰਾਮ ਆਰਾਮ।
ਮਾੜੀ ਜਿਹੀ ਪਿੱਛੇ ਕਰ ਲੈ, ਮਾੜੀ ਪਿੱਛੇ ਕਰ ਲੈ।
ਦੇਖੋ, ਮੈਂ ਇੱਕ ਛੋਟੀ ਜਿਹੀ ਰਿਕੁਐਸਟ ਕੀਤੀ ਸੀ ਨਿੱਜਰ ਸਾਹਿਬ ਨੂੰ ਜਦੋਂ ਮਿਲੇ ਸੀਗੇ ਕਿ ਧੂਰੀ 'ਚ ਵੀ ਅੱਖਾਂ ਦਾ ਜਿਹੜਾ ਕੈਂਪ ਹੈ ਆਰਗੇਨਾਈਜ਼ ਕਰਾਇਆ ਜਾਏ। ਸੋ ਉਹਨਾਂ ਨੇ ਅ, ਮੇਰੀ ਰਿਕੁਐਸਟ ਨੂੰ ਮੰਨਦੇ ਹੋਏ ਅੱਜ ਆਰਗੇਨਾਈਜ਼ ਕਰਾਇਆ ਸੀਗਾ ਕੈਂਪ, ਜਿੱਥੇ ਫ੍ਰੀ 'ਚ ਲੋਕਾਂ ਦੇ ਅੱਖਾਂ ਦਾ ਟੈਸਟ ਕੀਤਾ ਜਾ ਰਿਹਾ ਹੈ। ਜੇ ਆਪਰੇਸ਼ਨ ਦੀ ਲੋੜ ਹੈ, ਕੈਟਰੈਕਟ ਦੀ ਹੋ ਗਈ ਜਾਂ ਹੋਰ ਵੀ ਗਲੋਕੋਮਾ ਦੀ ਹੋ ਗਈ ਜਾਂ ਏਜ ਰਿਲੇਟਡ ਚੇਂਜਸ ਹੁੰਦੇ ਨੇ ਅੱਖਾਂ 'ਚ, ਲੈਂਸ ਪਾਉਣ ਦੀ ਲੋੜ ਹੁੰਦੀ ਹੈ, ਸੋ ਉਹਨਾਂ ਸਾਰਿਆਂ ਦਾ ਜਿਹੜਾ ਟਰੀਟਮੈਂਟ ਕਰਨਗੇ ਇਹਨਾਂ ਨੇ, ਆਪਰੇਸ਼ਨ ਜਿਹੜੇ ਵਗੈਰਾ ਉਹ ਸਾਰਾ ਕੁਝ ਕੀਤਾ ਜਾਊਗਾ। ਸੋ ਲੋਕ ਬਹੁਤ ਖੁਸ਼ ਨੇ ਤੇ ਬਹੁਤ ਅ, ਮੈਨੂੰ ਲੱਗਦਾ ਆਪ ਮੁਹਾਰੇ ਚੱਲ ਕੇ ਆਏ ਨੇ ਤੇ ਇਲਾਜ ਕਰਾਉਣ ਨੂੰ ਅ, ਉਤਸੁਕ ਨੇ।
ਤੁਸੀਂ ਵਨ ਟੂ ਵਨ ਮਿਲੇ ਵੀ ਹੋ, ਕੀ ਕਹਿੰਦੇ ਨੇ?
ਬਾਕੀ ਐਨਆਰਆਈਜ਼ ਬਾਹਰ ਪੰਜਾਬੀ ਨੇ,
One to one one to one ਮਿਲੇ ਵੀ ਹੋ ਤੁਸੀਂ ਬਹੁਤ ਸਾਰੇ ਲੋਕਾਂ ਦੇ ਨਾਲ।
ਹਾਂਜੀ, ਦੇਖੋ, ਲੋਕਾਂ ਨੂੰ ਕੋਈ ਨਾ ਕੋਈ, ਮਾਵਾਂ ਭੈਣਾਂ ਨੂੰ ਸਪੈਸ਼ਲੀ ਕੋਈ ਨਾ ਕੋਈ ਦਿੱਕਤ ਤਾਂ ਜ਼ਰੂਰ ਹੁੰਦੀ ਹੈ ਜੀ ਅੱਖਾਂ ਦੀ। ਸੋ ਸਰਕਾਰ ਵੀ ਕੰਮ ਕਰ ਰਹੀ ਹੈ, ਪਰ ਜੇ ਇਹੋ ਜਿਹਾ ਉਪਰਾਲਾ ਅ, ਵੀਰ ਜਿਹੜੇ ਐਨ ਆਰ I ਵੀਰ ਨੇ ਉਹ ਰਲ ਕੇ ਕਰਨ ਤਾਂ ਮੈਨੂੰ ਲੱਗਦਾ ਹੈ ਪੰਜਾਬ ਦੇ ਲੋਕਾਂ ਨੂੰ ਬਹੁਤ ਬੈਨੀਫਿਟ ਹੋਊਗਾ ਕਿ ਲੋਕ ਆਪਣੇ ਈਜ਼ੀਲੀ ਆ ਕੇ ਅੱਖਾਂ ਟੈਸਟ ਕਰਾ ਕੇ ਆਪਰੇਸ਼ਨ ਦੀ ਲੋੜ ਹੈ ਉਹ ਕਰਾ ਸਕਦੇ ਨੇ, ਦਵਾਈਆਂ ਦੀ ਲੋੜ ਹੈ ਉਹ ਲਿਜਾ ਸਕਦੇ ਨੇ।
ਦੁਨੀਆ ਭਰ ਦੇ ਵਿੱਚ ਜਿਹੜੇ ਐਨ ਆਰ I ਵੀਰ ਵਸਦੇ ਨੇ, ਉਹਨਾਂ ਨੂੰ ਕੋਈ ਸੁਨੇਹਾ ਇਸ ਮੌਕੇ ਦੇਣਾ ਚਾਹੋ?
ਦੇਖੋ, ਮੈਂ ਇਹੀ ਸੁਨੇਹਾ ਦਊਂਗੀ ਸਾਰੇ, ਅ, ਮੈਨੂੰ ਲੱਗਦਾ ਜਿਹੜੇ ਵੀਰ ਐਨ ਆਰ I ਨੇ ਆਪਦੇ ਘਰਾਂ 'ਚ ਬਹੁਤ ਸੁਖਾਲੇ ਨੇ, ਬਹੁਤ ਤਰੱਕੀਆਂ ਕਰ ਲਈਆਂ ਪੰਜਾਬੀਆਂ ਨੇ। ਸੋ ਅ, ਬਾਹਰ ਤਾਂ ਰਹਿ ਹੀ ਰਹੇ ਨੇ, ਉੱਥੇ ਵੀ ਚੈਰਿਟੀ ਕਰਦੇ ਨੇ। ਮੇਰੀ ਅਪੀਲ ਹੈ ਕਿ ਇੰਡੀਆ ਆ ਕੇ, ਪੰਜਾਬ ਆ ਕੇ ਵੀ ਆਪਦੇ ਲੋਕਾਂ ਲਈ ਚੈਰਿਟੀ ਕੀਤੀ ਜਾਵੇ, ਵੱਧ ਤੋਂ ਵੱਧ ਕੀਤੀ ਜਾਵੇ ਤੇ ਆਪਣੇ ਲੋਕਾਂ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਪੰਜਾਬੀਆਂ ਦਾ।
ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦਿੰਦੇ ਹੋ?
ਦੇਖੋ, ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਹੈ ਕਿ ਰਲ ਮਿਲ ਕੇ ਸਰਕਾਰ ਦੇ ਨਾਲ, ਤਾਲਮੇਲ ਦੇ ਨਾਲ ਤੇ ਇਹੋ ਜਿਹੇ ਵਲੰਟੀਅਰਸ ਦੇ ਨਾਲ ਆਪਾਂ ਪੰਜਾਬ ਨੂੰ ਇੱਕ ਹੱਸਦਾ ਵਸਦਾ ਰੰਗਲਾ ਪੰਜਾਬ ਦੁਬਾਰਾ ਬਣਾਈਏ।
ਜਲੰਧਰ ਬਹੁਤ ਜ਼ੋਰ ਲਗਾਇਆ, ਤੁਸੀਂ ਵੀ ਵਨ ਟੂ ਵਨ ਜਾ ਕੇ ਮਿਲ ਰਹੇ ਸੀਗੇ, ਕਿਵੇਂ ਦੇਖਿਆ ਤੁਸੀਂ? ਉਤਸ਼ਾਹ ਬਹੁਤ ਸੀਗਾ ਲੋਕਾਂ ਦਾ।
ਦੇਖੋ, ਬਹੁਤ ਪਿਆਰ ਦਿੱਤਾ ਜਲੰਧਰ ਵਾਸੀਆਂ ਦਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੀ ਆਸ ਤੋਂ, ਉਮੀਦ ਤੋਂ ਜ਼ਿਆਦਾ ਪਿਆਰ ਮਿਲਿਆ ਹੈ ਤੇ ਸਾਡੀ ਜਿਹੜੀ ਮਿਹਨਤ ਸੀਗੀ ਪਾਰਟੀ ਦੇ, ਸਾਰੀ ਪਾਰਟੀ ਨੇ ਮਿਹਨਤ ਕੀਤੀ ਹੈ, ਸੋ ਉਹਨੂੰ ਪ੍ਰਮਾਤਮਾ ਨੇ ਰੰਗ ਲਾਇਆ। ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਜਲੰਧਰ ਵਾਸੀਆਂ ਦੇ। Thank you ਜੀ।
ਨਿੱਜਰ ਸਾਹਿਬ, ਤੁਸੀਂ ਦੱਸੋ।
ਤਾਂ ਡਾਕਟਰ।